ਅਮਰੀਕਾ ਦੇ ਕੈਲੀਫੋਰਨੀਆ ਵਿੱਚ ਪੰਜਾਬੀਆਂ ਵੱਲੋਂ ਚਲਾਈ ਜਾਂਦੀ ਇੱਕ ਟਰੱਕਿੰਗ ਕੰਪਨੀ ਦੇ ਨਾਲ ਜੁੜੇ ਇੱਕ ਵੱਡੇ ਕਾਰਗੋ ਚੋਰੀ ਗੈਂਗ ਦਾ ਪਰਦਾਫਾਸ਼ ਹੋਇਆ ਹੈ। ਪੁਲਿਸ ਨੇ ਜਾਂਚ ਦੇ ਦੌਰਾਨ ਗਿਆਰਾਂ ਪੰਜਾਬੀਆਂ ਸਣੇ ਬਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਪੂਰੇ ਮਾਮਲੇ ਦੇ ਬਾਰੇ ਕੈਲੀਫੋਰਨੀਆ ਦੇ ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਦਫ਼ਤਰ ਨੇ ਮੰਗਲਵਾਰ ਨੂੰ ਜਾਣਕਾਰੀ ਜਾਰੀ ਕਰਦੇ ਹੋਏ ਦੱਸਿਆ ਕਿ ਬਾਰਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਇੱਕ ਅਜਿਹੇ ਸੰਗਠਿਤ ਗੈਂਗ ਦੇ ਮੈਂਬਰ ਨੇ ਜਿਸ ਨੇ ਕੈਲੀਫੋਰਨੀਆ ਭਰ ਦੇ ਵਿੱਚ ਚਾਰ ਸਾਲਾਂ ਤੋਂ ਵੱਧ ਸਮੇਂ ਤੱਕ ਕਰੋੜਾਂ ਡਾਲਰਾਂ ਦੇ ਕਾਰਗੋ ਟਰੱਕਾਂ ਨੂੰ ਨਿਸ਼ਾਨਾ ਬਣਾਇਆ। ਇਹਨਾਂ ਟਰੱਕਾਂ ਦੇ ਵਿੱਚੋਂ ਮਹਿੰਗੇ ਇਲੈਕਟ੍ਰੋਨਿਕਸ ਤੇ ਹੋਰ ਕੀਮਤੀ ਸਮਾਨ ਨੂੰ ਚੋਰੀ ਕਰਕੇ ਬਲੈਕ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ ਸੀ। ਇਹ ਕਾਰਵਾਈ ਕੈਲੀਫੋਰਨੀਆ ਵਿੱਚ ਵੱਧ ਰਹੇ ਕਾਰਗੋ ਚੋਰੀ ਦੇ ਮਾਮਲਿਆਂ ਨੂੰ ਰੋਕਣ ਲਈ ਇੱਕ ਵੱਡੀ ਕਾਮਯਾਬੀ ਮੰਨੀ ਜਾ ਰਹੀ ਹੈ, ਜਿੱਥੇ ਹਰ ਦਿਨ ਟਰੱਕਿੰਗ ਉਦਯੋਗ ਨੂੰ ਅਠਾਰਾਂ ਮਿਲੀਅਨ ਡਾਲਰਸ ਦਾ ਨੁਕਸਾਨ ਹੁੰਦਾ ਹੈ। ਮਿਲੀ ਜਾਣਕਾਰੀ ਮੁਤਾਬਿਕ ਇਹ ਗੈਂਗ, ਜਿਸ ਨੂੰ ਸਿੰਘ ਆਰਗੇਨਾਈਜੇਸ਼ਨ ਕਿਹਾ ਜਾਂਦਾ ਹੈ, ਇਸ ਨੇ ਮਾਰਚ ਦੋ ਹਜ਼ਾਰ ਇੱਕੀ ਤੋਂ ਜੂਨ ਦੋ ਹਜ਼ਾਰ ਪੱਚੀ ਤੱਕ ਕੰਮ ਕੀਤਾ। ਇਹ ਗੈਂਗ ਅਸਲ ਟਰੱਕਿੰਗ ਕੰਪਨੀਆਂ ਦੇ ਨਾਂ ਤੇ ਧੋਖੇ ਦੇ ਨਾਲ ਮਾਲ ਦੀ ਢੋਆ ਢੁਆਈ ਦੇ ਠੇਕੇ ਹਾਸਲ ਕਰ ਲੈਂਦਾ ਸੀ। ਠੇਕੇ ਦੀਆਂ ਬੋਲੀਆਂ ਆਨਲਾਈਨ ਹੁੰਦੀਆਂ ਸਨ, ਤਾਂ ਕਰਕੇ ਆਸਾਨੀ ਦੇ ਨਾਲ ਕਾਰਗੋ ਦੀ ਢੋਆ ਢੁਆਈ ਦੇ ਠੇਕੇ ਮਿਲ ਜਾਂਦੇ ਸੀ, ਪਰ ਮਾਲ ਨੂੰ ਕਾਰਗੋ ਟਰੱਕਾਂ ਵਿੱਚ ਭਰ ਕੇ ਆਪਣੀ ਮੰਜ਼ਿਲ ਦੇ ਵੱਲ ਤੋਰ ਦਿੰਦੇ ਸਨ, ਪਰ ਸਮਾਨ ਸਹੀ ਪਤੇ ਤੇ ਪਹੁੰਚਦਾ ਨਹੀਂ ਸੀ, ਬਲਕਿ ਮਾਲ ਨੂੰ ਰਸਤੇ ਵਿੱਚ ਇੱਧਰ-ਉੱਧਰ ਕਰ ਦਿੱਤਾ ਜਾਂਦਾ। ਮਹਿੰਗੇ ਇਲੈਕਟ੍ਰੋਨਿਕਸ ਤੇ ਹੋਰ ਕੀਮਤੀ ਸਮਾਨ ਨੂੰ ਚੋਰੀ ਕਰਕੇ ਬਲੈਕ ਮਾਰਕੀਟ ਦੇ ਵਿੱਚ ਵੇਚਿਆ ਜਾਂਦਾ ਸੀ। ਇੱਕ ਅਨੁਮਾਨ ਦੇ ਮੁਤਾਬਿਕ ਇਸ ਨਾਲ ਕੰਪਨੀਆਂ ਨੂੰ ਕਰੋੜਾਂ ਡਾਲਰਸ ਦਾ ਨੁਕਸਾਨ ਹੋਇਆ। ਚੋਰੀਆਂ ਕੈਲੀਫੋਰਨੀਆ ਸੂਬੇ ਭਰ ਦੇ ਵਿੱਚ ਹੋਈਆਂ। ਜ਼ਿਆਦਾਤਰ ਚੋਰੀਆਂ ਸਨ ਬਰਨਾਰਡੀਨੋ ਇਲਾਕੇ ਦੇ ਵਿੱਚ ਹੀ ਹੋਈਆਂ। ਸੈਨ ਬਰਨਾਰਡੀਨੋ ਕਾਉਂਟੀ ਅਤੇ ਸੂਬੇ ਭਰ ਦੇ ਹੋਰ ਸ਼ਹਿਰਾਂ ਦੇ ਵਿੱਚ ਚਲਾਈ ਗਈ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬਾਰਾਂ ਲੋਕ ਗ੍ਰਿਫਤਾਰ ਹੋਏ। ਇਹਨਾਂ ਦੇ ਵਿੱਚ ਪਰਮਵੀਰ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਤ ਸਿੰਘ, ਗੁਰਨੇਕ ਸਿੰਘ ਚੌਹਾਨ, ਹਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਵਿਕਰਮਜੀਤ ਸਿੰਘ, ਹਿੰਮਤ ਸਿੰਘ ਖਾਲਸਾ, ਨਰਾਇਣ ਸਿੰਘ, ਐਲਗਰ ਹਰਨਾਂਡੇਜ਼ ਸ਼ਾਮਿਲ ਹੈ। ਸਾਰੇ ਗੈਂਗ ਦੇ ਮੁੱਖ ਮੈਂਬਰ ਨੇ। ਇਹਨਾਂ ਸਾਰਿਆਂ ਦੇ ਉੱਤੇ ਗੰਭੀਰ ਚਾਰਜੇਸ ਲੱਗੇ ਹੋਏ ਨੇ ਤੇ ਲੰਮੀ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਸੈਨ ਬਰਨਾਰਡੀਨੋ ਕਾਉਂਟੀ ਸ਼ੈਰਿਫ ਦਫ਼ਤਰ ਦੇ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਇਹ ਗੈਂਗ ਨੇ ਟਰੱਕਿੰਗ ਉਦਯੋਗ ਨੂੰ ਕਾਫੀ ਵੱਡਾ ਨੁਕਸਾਨ ਪਹੁੰਚਾਇਆ। ਅਸੀਂ ਟੀਮ ਵਰਕ ਦੇ ਨਾਲ ਇਸ ਨੂੰ ਰੋਕਿਆ ਅਤੇ ਭਵਿੱਖ ਦੇ ਵਿੱਚ ਅਜਿਹੇ ਅਪਰਾਧਾਂ ਨੂੰ ਰੋਕਣ ਦੇ ਲਈ ਵਧੇਰੇ ਮਜ਼ਬੂਤੀ ਦੇ ਨਾਲ ਕੰਮ ਕੀਤਾ ਜਾਵੇਗਾ। ਇਸ ਕਾਰਵਾਈ ਨਾਲ ਕੈਲੀਫੋਰਨੀਆ ਵਿੱਚ ਵੱਧ ਰਹੇ ਕਾਰਗੋ ਚੋਰੀ ਮਾਮਲਿਆਂ ਤੇ ਰੋਕ ਲੱਗੇਗੀ। ਅਮਰੀਕਨ ਟਰਾਂਸਪੋਰਟੇਸ਼ਨ ਰਿਸਰਚ ਇੰਸਟੀਚਿਊਟ ਦੇ ਮੁਤਾਬਿਕ ਕਾਰਗੋ ਚੋਰੀ ਦੇ ਨਾਲ ਰੋਜ਼ਾਨਾ ਅਠਾਰਾਂ ਮਿਲੀਅਨ ਡਾਲਰਸ ਦਾ ਨੁਕਸਾਨ ਹੁੰਦਾ ਹੈ। ਇਹ ਘਟਨਾ ਪੰਜਾਬੀ ਟਰੱਕ ਡਰਾਈਵਰ ਅਤੇ ਕੰਪਨੀਆਂ ਲਈ ਚਰਚਾ ਦਾ ਵਿਸ਼ਾ ਹੈ, ਜਿਸ ਦੇ ਵਿੱਚ ਪੰਜਾਬੀਆਂ ਦੀ ਸਰਦਾਰੀ ਹੈ। ਅਜਿਹੇ ਗੈਂਗਸ ਤੇ ਅਜਿਹੀਆਂ ਕੰਪਨੀਆਂ ਪੰਜਾਬੀਆਂ ਦੇ ਅਕਸ ਨੂੰ ਢਾਹ ਲਗਾਉਂਦੇ ਨੇ। ਸੋ ਟਰੱਕਿੰਗ ਸੈਕਟਰ ਦੇ ਨਾਲ ਜੁੜੇ ਪੰਜਾਬੀਆਂ ਨੂੰ ਵੀ ਸੁਚੇਤ ਰਹਿਣ ਦੀ ਜ਼ਰੂਰਤ ਹੈ।